ਪਾਸ ਲੈਣਾ ਪੈਂਦਾ, ਭਾਵੇਂ ਈ ਵੀਜ਼ਾ ਲੱਗਦਾ ਤੇ ਤੁਹਾਡਾ ਵੀਜ਼ਾ ਲੱਗਦਾ ਨਾ। ਤੇ ਇੱਥੇ ਕੋਈ ਹੈ ਹੀ ਨਹੀਂ। ਖੁੱਲ੍ਹੇ ਖਜ਼ਾਨੇ ਆ ਜੀ, ਜਿੱਥੋਂ ਮਰਜ਼ੀ ਆ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਕੋਈ ਨਾ ਤੁਹਾਨੂੰ ਪੁੱਛਣ ਵਾਲਾ ਨਾ ਗਿੱਛਣ ਵਾਲਾ, ਤੁਸੀਂ ਕਿੱਥੋਂ ਆਏ ਆ, ਕਿੱਥੋਂ ਨਹੀਂ ਆਏ ਆ, ਤੁਹਾਡਾ ਕੀ ਪਿਛੋਕੜ ਆ, ਕੁਛ ਨਹੀਂ ਹੈਗਾ। ਸਾਨੂੰ ਨਹੀਂ ਪਤਾ ਕੋਈ ਕਿੱਥੇ ਪਿੱਛੇ ਕੀ ਕਾਂਡ ਕਰਕੇ ਆਇਆ ਦਾ ਜਾਂ ਕੀ ਨਹੀਂ ਕਾਂਡ ਕਰਕੇ ਆਇਆ ਦਾ। ਬਸ ਉਹਨਾਂ ਨੂੰ ਇੱਥੇ ਆਰਾਮ ਨਾਲ ਰਹਿਣ ਨੂੰ ਮਕਾਨ ਵੀ ਮਿਲ ਜਾਂਦਾ ਵਾ, ਚਲਾਉਣ ਨੂੰ ਦੁਕਾਨਾਂ ਵੀ ਮਿਲ ਜਾਂਦੀਆਂ, ਕਾਰੋਬਾਰ ਚਲਾ ਲੈਂਦੇ ਆ, ਨਾਮ ਭੇਸ ਬਦਲ ਕੇ ਉਹ ਰਹਿ ਲੈਂਦੇ ਆ। ਬਾਅਦ ਦੇ ਵਿੱਚ ਉਹੀ ਆਤਮਘਾਤੀ ਬੰਦੇ ਬਣ ਜਾਂਦੇ ਆ ਤੇ ਫਿਰ ਮਰਦਾ ਕੌਣ ਆ? ਮਰਦਾ ਵਾ ਮਿਡਲ ਕਲਾਸ ਬੰਦਾ, ਮਰਦੀ ਆ ਆਮ ਪਬਲਿਕ, ਮਰਦੇ ਆ ਮਾਵਾਂ ਦੇ ਪੁੱਤ, ਮਰਦੇ ਨੇ ਬੱਚਿਆਂ ਦੇ ਮਾਂ ਪਿਓ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ। ਕਸੂਰ ਉਹਨਾਂ ਦਾ ਇਹੀ ਆ ਵੀ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਜਨਮ ਲਿੱਤਾ ਵਾ ਤੇ ਜਿੱਥੇ ਵੋਟਾਂ ਤੋਂ ਵੱਧ ਕੇ ਕੁਛ ਨਹੀਂ ਹੈਗਾ। ਇਹਨਾਂ ਨੂੰ ਵੋਟਾਂ ਹੀ ਚਾਹੀਦੀਆਂ ਵਾ। ਇਹਨਾਂ ਨੂੰ ਭਾਵੇਂ ਲਾਸ਼ਾਂ ਦੇ ਉੱਪਰੋਂ ਲੰਘ ਕੇ ਜਾਣਾ ਪਵੇ, ਭਾਵੇਂ ਲਾਸ਼ਾਂ ਰੌਂਦ ਕੇ ਜਾਣਾ ਪਵੇ, ਇਹਨਾਂ ਨੂੰ ਕੋਈ ਨਹੀਂ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਪਰਿਵਾਰ ਉੱਜੜ ਗਏ। ਉਹ ਜਾਣਦਾ ਜਾਂ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਜਾਣਦਾ, ਉਹ ਨੀਲੀ ਛੱਤ ਵਾਲਾ ਜਾਣਦਾ, ਜਿਨ੍ਹਾਂ ਦੇ ਨਾਲ ਇਹ ਭਾਣਾ ਵਾਪਰਿਆ ਵਾ। ਇਹ ਕੋਈ ਹੱਲ ਨਹੀਂ ਹੈ। ਹੱਲੇ ਵੀ ਹਿੰਦੁਸਤਾਨ ਨੂੰ ਸੰਭਲਣ ਦੀ ਲੋੜ ਹੈ, ਪਰ ਮੈਨੂੰ ਲੱਗਦਾ ਨਹੀਂ ਵੀ ਹੁਣ ਇਹ ਸੰਭਲੇ। ਇਹ ਮਾਹੌਲ ਅੱਗੇ ਤੋਂ ਅੱਗੇ ਦਿਨ ਪਰ ਦਿਨ ਖਰਾਬ ਹੋ ਰਿਹਾ ਵਾ। ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈ, ਕੋਈ ਵੀ ਬੰਦਾ, ਆਮ ਬੰਦਾ ਇੱਥੇ ਸੇਫ ਨਹੀਂ ਹੈ। ਦਹਿਸ਼ਤਗਰਦੀ ਇੰਨੀ ਪੈ ਗਈ ਦੀ ਆ, ਜਿਹਦਾ ਦਿਲ ਕਰਦਾ ਜਿਹਨੂੰ ਮਾਰ ਦਿਓ, ਜੋ ਮਰਜ਼ੀ ਕਰ ਦਿਓ। ਸਭ ਅੱਖਾਂ ਬੰਦ ਕਰਕੇ ਤਮਾਸ਼ਾ ਦੇਖ ਰਹੇ ਆ। ਉਹਨਾਂ ਦੇ ਜਿੰਨੇ ਵੀ ਪਹਿਲਗਾਮ ਦੇ ਵਿੱਚ ਮਾਰੇ ਗਏ, ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਮੈਂ, ਪ੍ਰਿੰਸ ਵੀ ਹੁਸ਼ਿਆਰਪੁਰੀਆ। ਬਹੁਤ ਹੀ ਦੁੱਖ ਲੱਗਾ ਕਿ ਕੋਈ ਨਿਊਲੀ ਮੈਰਿਡ ਗਿਆ ਸੀ ਉੱਥੇ ਆਪਣੇ ਪਰਿਵਾਰ ਦੇ ਨਾਲ, ਆਪਣੀ ਵਾਈਫ ਦੇ ਨਾਲ ਟਾਈਮ ਸਪੈਂਡ ਕਰਨ, ਕੋਈ ਆਪਣਾ ਕੋਈ ਯਾਦਾਂ ਲੈਣ ਗਿਆ ਸੀਗਾ, ਪਰ ਉਹ ਪਰਿਵਾਰ ਕੁਛ ਯਾਦਾਂ ਹੀ ਬਣ ਕੇ ਰਹਿ ਜਾਣੇ ਆ। ਤੇ ਲੋਕਾਂ ਨੇ 2 ਦਿਨ ਯਾਦ ਰੱਖਣਾ, ਤੀਜੇ ਦਿਨ ਹੋਰ ਕੋਈ ਨਵੀਂ ਖਬਰ ਆ ਜਾਊਗੀ ਤੇ ਪਬਲਿਕ ਨੇ ਉੱਧਰ ਹੋ ਜਾਣਾ। ਇਹ ਦੁਨੀਆ ਅੰਨ੍ਹੀ ਹੋ ਚੁੱਕੀ ਦੀ ਆ ਤੇ ਜਿਹਨੂੰ ਜਗਾਉਣਾ ਬੜਾ ਔਖਾ ਹੈ। ਸਭ ਤੋਂ ਪਹਿਲਾਂ ਅਸੀਂ ਸਰਕਾਰਾਂ ਨੂੰ ਜਗਾਉਣਾ ਚਾਹੁੰਦੇ ਹਾਂ, ਜਿਹੜੇ ਕਹਿੰਦੇ ਆ ਵੀ ਉੱਥੇ ਪਲ ਪਲ ਦੇ ਵਿੱਚ, ਪਲ ਪਲ ਦੇ ਵਿੱਚ ਵੀ ਕੁਛ ਨਹੀਂ ਹੋ ਸਕਦਾ, ਤੇ ਪਰ ਉਹ ਬੰਦਿਆਂ ਨੂੰ ਇੱਦਾਂ ਮਾਰਦੇ ਆ ਜਿੱਦਾਂ ਟਿੱਡੇ ਮਾਰ ਕੇ ਸਿੱਟੀ ਦੇ ਆ, ਨਾ ਕੋਈ ਪੁੱਛਣ ਵਾਲਾ ਤੇ ਨਾ ਗਿੱਛਣ ਵਾਲਾ।
ਬਹੁਤ ਹੀ ਮੰਦਭਾਗੀ ਖਬਰ ਹੈ ਇਹ, ਤੇ ਸ਼ਹਿਰ ਬੰਦ ਕਰਨਾ ਕੋਈ ਹੱਲ ਨਹੀਂ ਹੈਗਾ। ਇਹ ਦੁਕਾਨਾਂ ਬੰਦ ਕਰਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ ਵੀ ਇਕੱਠੇ ਆ ਸਾਰੇ? ਇਹ ਇਕੱਠੇ ਕਿੱਥੇ ਹੋ ਜਾਣਾ ਇਹਨਾਂ ਨੇ? ਇਹ ਕਦੀ ਨਹੀਂ ਇਕੱਠੇ ਹੋ ਸਕਦੇ। ਉਹਨਾਂ ਨੂੰ ਵੀ ਪਤਾ ਹੈ, ਇਹ ਨਾ ਇਕੱਠੇ ਹੋਏ ਆ, ਨਾ ਇਕੱਠੇ ਹੀ ਹੋਣੇ ਆ ਕਦੀ। ਸਭ ਆਪਣਾ ਆਪਣਾ ਮਸਾਲਾ ਲੱਭਦੇ ਆ ਖਬਰਾਂ ਦਾ, ਆਪਣਾ ਆਪਣੇ ਰੋਟੀਆਂ ਸੇਕਣੀਆਂ ਵਾ, 2 ਦਿਨ ਯਾਦ ਰੱਖਣਾ, ਤੀਜੇ ਦਿਨ ਸਾਰਿਆਂ ਨੇ ਸ਼ਰਧਾਂਜਲੀ ਦੇ ਦੇਣੀ ਆ। ਉਹਨਾਂ ਪਰਿਵਾਰਾਂ ਨੂੰ 10-10 ਲੱਖ ਰੁਪਈਆ ਦੇ ਦੇਣਾ ਵਾ, ਸਭ ਨੇ ਮੇਲਾ ਫੇਰ ਭੁੱਲ ਜਾਣਾ, ਇੱਦਾਂ ਹੀ ਅੱਗੇ ਫੇਰ ਮੇਲਾ ਚੱਲੀ ਜਾਣਾ। ਪਰ ਸਰਕਾਰਾਂ ਨੂੰ ਇਹਦੇ ਉੱਪਰ ਸਖਤ ਐਕਸ਼ਨ ਲੈਣਾ ਚਾਹੀਦਾ ਕਿ ਜੋ ਇਹ ਮੰਦਭਾਗੀ ਖਬਰ ਹੋਈ ਆ, ਸਾਡੇ ਭੋਲੇ ਭੰਡਾਰੀ ਸ਼ੰਕਰ ਭਗਵਾਨ ਤਰਲੋਕੀਨਾਥ ਜੀ ਦਾ ਅਮਰਨਾਥ ਯਾਤਰਾ ਅੱਗੇ ਚਾਲੂ ਹੋਣ ਜਾ ਰਹੀ ਆ, ਤੇ ਕੀ ਹਿੰਦੁਸਤਾਨ ਵਾਸੀ ਉਸ ਯਾਤਰਾ ਵਿੱਚ ਜਾਣਗੇ, ਉਹ ਸੇਫ ਹੋਣਗੇ? ਉਹ ਅਮਰਨਾਥ ਜਾਊਗੇ ਕਿ ਸੱਚੀ ਅਮਰ ਹੋ ਕੇ ਆਊਗੇ, ਇਹ ਕਹਿ ਨਹੀਂ ਸਕਦੇ ਹੁਣ। ਹੁਣ ਤੁਸੀਂ ਜੰਮੂ ਦੀ ਬੱਸ ਦੇ ਵਿੱਚ ਬਹਿਣ ਵੇਲੇ ਵੀ ਨਾ ਦਹਿਸ਼ਤ ਨਾਲ ਬੈਠਣਾ ਵੀ ਪਤਾ ਨਹੀਂ ਪਠਾਨਕੋਟ ਟੱਪਣਾ ਕਿ ਨਹੀਂ ਟੱਪਣਾ। ਜੰਮੂ ਜਮਾਂ ਦਾ ਹੀ ਬਣ ਗਿਆ ਹੁਣ। ਪਾਕਿਸਤਾਨ ਦੇ ਵਿੱਚ ਹਮਲੇ ਹੋਣ ਤਾਂ ਗੱਲ ਵੱਖਰੀ ਆ, ਉਹ ਤੁਹਾਡੀ ਧਰਤੀ ਦੇ ਵਿੱਚ ਆ ਕੇ ਹੀ ਉਹ ਛੱਲੀਆਂ ਆਕਣ ਜਵਾਨਾਂ ਨੂੰ ਭੁੰਨ ਜਾਂਦੇ ਆ, ਆਮ ਪਬਲਿਕ ਨੂੰ ਮਾਰ ਜਾਂਦੇ ਆ। ਬਹੁਤ ਨਿੰਦਣਯੋਗ ਗੱਲ ਆ ਇਹ। ਇੱਕ ਪਰਿਵਾਰ ਦੇ ਵਿੱਚ ਆਪਾਂ ਪੰਜ ਮੈਂਬਰ ਰਹਿੰਦੇ ਆ ਤੇ ਛੇਵਾਂ ਮੈਂਬਰ ਜੇ ਪਰਿਵਾਰ ਦੇ ਅੰਦਰ ਆਂਦਾ ਤੇ ਕੀ ਉਹ ਅਨਨੋਨ ਬੰਦੇ, ਤਿੰਨ ਆਤੰਕਵਾਦੀ ਕਿੱਦਾਂ ਆ ਕੇ ਐਂਟਰ ਹੋ ਗਏ? ਇਹਦੇ ਉੱਤੇ ਵੀ ਇਨਕੁਆਰੀ ਹੋਣੀ ਚਾਹੀਦੀ ਹੈ। ਜਿਹੜੇ ਮੌਕੇ ਦੇ ਉੱਤੇ ਬ੍ਰਿਗੇਡੀਅਰ ਆ, ਕਰਨਲ ਆ, ਜੋ ਵੀ ਅਹੁਦੇ ਹੈਗੇ ਆ ਉਹਨਾਂ ਦੇ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ, ਕਿਉਂਕਿ ਅਸੀਂ ਤਾਂ ਇਹੀ ਸੋਚਦੇ ਸੀ ਵੀ ਫੌਜਾਂ ਜਾਗਦੀਆਂ ਤਾਂ ਅਸੀਂ ਸੌਂਦੇ ਆ, ਪਰ ਹੁਣ ਆਉਣ ਵਾਲਾ ਟਾਈਮ ਇੱਦਾਂ ਦਾ ਵੀ ਨੀਂਦਾਂ ਸਾਰਿਆਂ ਦੀ ਹੀ ਉੱਡ ਜਾਣੀਆਂ। ਇਸ ਟਾਈਮ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੋਈ ਵੀ ਸੇਫ ਨਹੀਂ ਹੈ। ਮੈਂ ਤੁਹਾਡਾ ਆਪਣਾ ਪ੍ਰਿੰਸ ਵੇਗ ਹੁਸ਼ਿਆਰਪੁਰੀਆ ਕਹਿਣਾ ਪਿਆ, ਕੋਈ ਸੇਫ ਨਹੀਂ ਹੈ, ਕਿਉਂਕਿ ਇਹ ਜਿਹੜੀ ਦਰਦਨਾਕ ਘਟਨਾ ਹੋਈ ਆ, ਅੱਜ ਉਹਨਾਂ ਨਾਲ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਆ।
ਸਾਡੇ ਲੱਖਾਂ ਹੀ ਸ਼ਰਧਾਲੂ ਪੂਰੇ ਹਿੰਦੁਸਤਾਨ ਤੋਂ ਨਹੀਂ, ਆਲ ਓਵਰ ਵਰਲਡ ਤੋਂ ਮਾਂ ਭਗਵਤੀ, ਮਾਂ ਮੇਰੀ ਵੈਸ਼ਨੋ ਦੇਵੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਆਉਂਦੇ ਨੇ ਤੇ ਉਹ ਜੰਮੂ ਕ੍ਰੋਸ ਕਰਕੇ ਜਾਂਦੇ ਨੇ। ਕੀ ਉਹਨਾਂ ਦੀ ਕੀ ਸੇਫਟੀ ਆ ਵੀ ਉਹ ਦਰਬਾਰ ਦੇ ਉੱਤੇ ਸੇਫ ਪਹੁੰਚ ਜਾਣਗੇ? ਇਹ ਦਹਿਸ਼ਤ ਦਾ ਮਾਹੌਲ ਇੱਦਾਂ ਦਾ ਹਿੰਦੁਸਤਾਨ ਦੇ ਵਿੱਚ ਬਣਾਤਾ ਵਾ ਵੀ ਹੁਣ ਲੋਕ ਜੰਮੂ ਵੱਲ ਨੂੰ ਜਾਣ ਨੂੰ ਵੀ ਸੋਚੂਗੇ ਥੋੜ੍ਹੇ ਦਿਨ ਲਈ। ਇਹ ਮਾਹੌਲ ਬਹੁਤ ਗਲਤ ਹੋ ਰਿਹਾ ਵਾ। ਸਰਕਾਰਾਂ ਨੂੰ ਇਹਦੇ ਉੱਤੇ ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ। ਪੁਤਲੇ ਫੂਕ ਕੇ ਕੁਛ ਨਹੀਂ ਬਣਨਾ, ਰੋਸ ਪ੍ਰਦਰਸ਼ਨ ਕਰਕੇ ਕੁਛ ਨਹੀਂ ਬਣਨਾ, ਸ਼ਹਿਰਾਂ ਨੂੰ ਬੰਦ ਕਰਕੇ ਕੁਛ ਨਹੀਂ ਬਣਨਾ। ਉਹਨਾਂ ਨਾਲ ਦੁਕਾਨਦਾਰਾਂ ਦਾ ਨੁਕਸਾਨ ਹੀ ਆ। ਉਹ ਜੇ ਮਦਦ ਕਰਨੀ ਆ, ਉਹਨਾਂ ਪਰਿਵਾਰਾਂ ਦੀਆਂ ਮਦਦਾਂ ਕਰੋ ਜਿਹੜੇ ਨਿਰਦੋਸ਼ ਮਾਰੇ ਗਏ ਆ। ਉਹਨਾਂ ਦੇ ਲਈ ਫੰਡ ਇਕੱਠੇ ਕਰਕੇ ਦੁਕਾਨਦਾਰਾਂ ਕੋਲੋਂ, ਸ਼ੌਪਕੀਪਰਾਂ ਕੋਲੋਂ, ਜਿਹੜੇ ਆਪਣੇ ਵੱਡੇ ਅਹੁਦੇ ਦੇ ਉੱਤੇ ਬਿਜ਼ਨਸਮੈਨ ਆ, ਉਹਨਾਂ ਦੇ ਪਰਿਵਾਰਾਂ ਨੂੰ ਮਦਦ ਭੇਜੋ। ਬੰਦ ਕਰਨ ਨਾਲ ਕੋਈ ਹਿੱਲਾ ਨਹੀਂ ਹੁੰਦਾ ਹੈਗਾ। ਬੰਦ ਕਰਨ ਦੇ ਨਾਲ ਆਮ ਪਬਲਿਕ ਦਾ ਨੁਕਸਾਨ ਹੁੰਦਾ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ ਦੁਕਾਨਾਂ ਬੰਦ ਕਰਾ ਕੇ ਲੋਕਾਂ ਦੀਆਂ, ਠੀਕ ਹੈ ਨਾ? ਜੇ ਮੈਂ ਕਹਿੰਦਾ ਦੁਕਾਨਾਂ ਬੰਦ ਕਰਕੇ ਜਿਹੜੇ ਉਹ ਨਿਰਦੋਸ਼ ਮਾਰੇ ਗਏ ਆ, ਤਾਂ ਅਸੀਂ ਹਫ਼ਤੇ ਹਫ਼ਤੇ ਲਈ, ਇੱਕ ਹਫ਼ਤੇ ਲਈ ਦੁਕਾਨ ਬੰਦ ਕਰਨ ਲਈ ਤਿਆਰ ਹਾਂ। ਉਹ ਅਸੀਂ ਜਾਣੀਏ, ਸਾਡਾ ਪਰਮਾਤਮਾ ਜਾਣਦਾ ਅਸੀਂ ਕਿੱਥੋਂ ਰੋਟੀ ਖਾਣੀ ਆ, ਕਿੱਦਾਂ ਨਹੀਂ ਖਾਣੀ ਆ, ਉਹ ਸਾਡੇ ਜ਼ਮੀਰ ਜਾਣਦੇ ਆ। ਜਾਂ ਤਾਂ ਉਹ ਜਿਹੜੇ ਵਿਚਾਰੇ ਨਿਰਦੋਸ਼ ਮਾਰੇ ਗਏ ਆ, ਉਹਨਾਂ ਦੀਆਂ ਰੂਹਾਂ ਦੇ ਵਿੱਚ ਜਾਨ ਪਾ ਦਿਓ, ਉਹ ਜੀਂਦੇ ਹੋ ਜਾਣ। ਸ਼ਹਿਰ ਬੰਦ ਕਰਨ ਨਾਲ ਕੁਛ ਨਹੀਂ ਹੋਣਾ। ਜੇ ਬੰਦ ਕਰਾਉਣਾ ਵਾ ਤਾਂ ਆਤੰਕਵਾਦ ਬੰਦ ਕਰਾਓ, ਅੱਤਵਾਦੀ ਬੰਦ ਕਰਾਓ, ਇਹ ਜਿਹੜੇ ਹਮਲੇ ਹੁੰਦੇ ਆ ਉਹ ਬੰਦ ਕਰਾਓ। ਸ਼ਹਿਰਾਂ ਨੂੰ ਬੰਦ ਕਰਕੇ ਕੋਈ ਹੱਲ ਨਹੀਂ ਹੈ। ਇਹ ਦੁਕਾਨਦਾਰੀਆਂ ਬੰਦ ਕਰਕੇ ਕੋਈ ਹੱਲ ਨਹੀਂ ਹੋ ਜਾਣਾ। ਆਮ ਦੁਕਾਨਦਾਰਾਂ ਦਾ ਕੀ ਕਸੂਰ ਆ? ਆਪਣੀਆਂ ਦੁਕਾਨਾਂ ਤੇ ਬੈਠੇ ਆ, ਹਮਲੇ ਆਤੰਕਵਾਦੀ ਕਰ ਰਹੇ ਆ। ਤੁਸੀਂ ਕੀ ਸੱਦਾ ਦੇਣਾ ਚਾਹੁੰਦੇ ਆ ਵੀ ਅਸੀਂ ਇਕੱਠੇ ਆ? ਉਹ ਇਕੱਠੇ ਤਾਂ ਇੱਥੇ ਉੱਦਾਂ ਨਹੀਂ ਹੁੰਦੇ, ਤੇ ਇਹਨਾਂ ਨੇ ਕੀ ਹੋ ਜਾਣਾ? ਨਹੀਂ ਇਕੱਠੇ ਹੋ ਸਕਦੇ ਕਦੀ ਇਹ। ਇਹ ਇਕੱਠੇ ਨਹੀਂ ਕਦੀ ਹੋ ਸਕਦੇ। ਇਕੱਠੇ ਹੋਣ ਦੇ ਲਈ ਜਜ਼ਬਾ ਚਾਹੀਦਾ ਹੁੰਦਾ, ਟਾਈਮ ਚਾਹੀਦਾ ਹੁੰਦਾ।